ਸੋ ਹੈਲੋ ਗਾਇਸ, ਅਸੀਂ ਪਹਿਲਾਂ ਤਾਂ ਆਪਣੇ ਘਰ ਦੀ ਜਿਹੜੀ ਰੂਟੀਨ ਹੁੰਦੀ ਹੈ ਨਾ ਡੇਲੀ, ਕਿ ਖਾਣਾ ਬਣਾਉਣਾ ਹੈ ਨਾ, ਅਤੇ ਮੈਂ ਪਹਿਲਾਂ ਮਤਲਬ ਰੋਟੀ ਪਾਣੀ ਬਣਾਇਆ ਸੀ, ਸਬਜ਼ੀ ਬਣਾਈ ਸੀ, ਆਲੂ ਬਤੌਂ ਬਣਾਏ ਸੀ ਮੈਂ, ਅਤੇ ਉਸ ਤੋਂ ਬਾਅਦ ਥੋੜ੍ਹਾ ਪਨੀਰ ਪਿਆ ਹੋਇਆ ਸੀ, ਫਿਰ ਮੈਂ ਉਹਨੂੰ ਤੜਕਾ ਲਗਾਇਆ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਰੁੱਖਾਂ ਦੀ ਜਾਣਕਾਰੀ ਦਿੱਤੀ ਹੋਈ ਸੀ, ਕਿਉਂਕਿ ਮੈਨੂੰ ਮਤਲਬ ਕਮੈਂਟ ਆਏ ਸੀ ਕਿ ਹੈ ਨਾ ਜਗ੍ਹਾ ਨਹੀਂ ਸਾਡੇ ਘਰ ਹੈਗੀ ਅਤੇ ਰੁੱਖ ਕਿੱਥੇ ਲਗਾਉਣੇ ਚਾਹੀਦੇ ਆ। ਸੋ ਤੁਸੀਂ ਛੋਟੇ ਤੋਂ ਛੋਟਾ ਰੁੱਖ ਵੀ ਲਗਾਓ, ਗਮਲੇ ਦੇ ਵਿੱਚ ਵੀ ਲਗਾ ਸਕਦੇ ਹੋ, ਅਤੇ ਬਾਕੀ ਰੁੱਖ ਜ਼ਰੂਰ ਲਗਾਇਆ ਕਰੋ, ਕਿਉਂਕਿ ਰੁੱਖਾਂ ਦੇ ਨਾਲ ਹੀ ਤਾਂ ਆਕਸੀਜਨ ਮਿਲਦੀ ਆ। ਅਤੇ ਜੇ ਅਸੀਂ ਰੁੱਖ ਨਹੀਂ ਲਗਾਵਾਂਗੇ ਹੈ ਨਾ, ਤਾਂ ਬਿਮਾਰੀਆਂ ਦਾ ਘਰ ਤਾਂ ਫਿਰ ਸਾਡਾ ਬਣੇਗਾ ਹੀ ਹੈ ਨਾ, ਬਿਮਾਰੀਆਂ ਤਾਂ ਲੱਗਣਗੀਆਂ ਹੀ ਸਾਨੂੰ, ਕਿਉਂਕਿ ਅਸੀਂ ਹੁਣ ਅੱਜ ਕੱਲ੍ਹ ਦੇ ਸਮੇਂ 'ਚ ਏਸੀ ਦੀ ਹਵਾ ਲੈ ਰਹੇ ਹਾਂ ਅਤੇ ਰੁੱਖਾਂ ਦੇ ਥੱਲੇ ਬਹਿੰਦੇ ਨਹੀਂ ਹਾਂ, ਅਤੇ ਸਾਨੂੰ ਰੁੱਖਾਂ ਦੇ ਥੱਲੇ ਹਮੇਸ਼ਾ ਬਹਿਣਾ ਚਾਹੀਦਾ ਆ। ਅਤੇ ਬਾਕੀ ਮੈਂ ਸਾਰੀ ਜਾਣਕਾਰੀ ਅੱਗੇ ਦਿੱਤੀ ਹੈ, ਤੁਸੀਂ ਵਲੋਗ ਦੇ ਨਾਲ ਐਂਡ ਤੱਕ ਬਣੇ ਰਹੋ ਅਤੇ ਬਿਲਕੁਲ ਵੀ ਸਕਿੱਪ ਕਰਕੇ ਨਾ ਦੇਖਿਆ ਕਰੋ ਵਲੋਗ, ਅਤੇ ਫੁੱਲ ਵਾਚ ਕਰਿਆ ਕਰੋ ਵਲੋਗ ਨੂੰ, ਕਿਉਂਕਿ ਜਦੋਂ ਤੁਸੀਂ ਫੁੱਲ ਵਾਚ ਨਹੀਂ ਕਰਦੇ ਵਲੋਗ ਤਾਂ ਫਿਰ ਹੈ ਨਾ ਕੁਛ ਨਾ ਕੁਛ ਤੁਹਾਡਾ ਮਿਸਿੰਗ ਹੋ ਜਾਂਦਾ ਵਾ। ਅਤੇ ਤੁਸੀਂ ਫੁੱਲ ਵਲੋਗ ਦੇਖਿਆ ਕਰੋ। ਅਤੇ ਬਾਕੀ ਇਹ ਆ ਕਿ ਹਰ ਕੋਈ ਮੈਨੂੰ ਇਹ ਕਹਿੰਦਾ ਹੁੰਦਾ ਸੀ ਕਿ ਹੈ ਨਾ 10 ਮਿੰਟ ਦੀ ਵੀਡੀਓ ਪਾਓ, 20 ਮਿੰਟ ਦੀ ਪਾਓ। ਮੈਂ 10 20 ਮਿੰਟ ਦੀ, 30 ਮਿੰਟ ਦੀ ਵੀ ਪਾ ਦਾਂ ਵੀਡੀਓ, ਲੇਕਿਨ ਤੁਸੀਂ ਫੁੱਲ ਵਾਚ ਨਹੀਂ ਕਰਦੇ ਅਤੇ ਸਕਿੱਪ ਕਰ ਕਰਕੇ ਵੀਡੀਓ ਦੇਖਣ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਪਲੀਜ਼ ਫੁੱਲ ਵੀਡੀਓ ਦੇਖਿਆ ਕਰੋ, ਇਹ ਨਾ ਦੇਖਿਆ ਕਰੋ ਹੈ ਨਾ ਕਿਸ ਟਾਈਪ ਦੀ ਵੀਡੀਓ ਬਣਾ ਰਹੇ ਆ, ਕੋਈ ਮਤਲਬ ਇੰਨਾ ਇੰਟਰਸਟਡ ਨਹੀਂ ਆ ਜਾਂ ਕਿਵੇਂ ਆ ਹੈ ਨਾ। ਅਤੇ ਹੈ ਤਾਂ ਹੈ ਨਾ ਆਪਣੇ ਘਰ ਦੀ ਰੂਟੀਨ ਹੀ ਆ ਡੇਲੀ, ਤੁਸੀਂ ਜ਼ਰੂਰ ਦੇਖਿਆ ਕਰੋ।
ਸੋ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਪਨੀਰ।
ਬਾਕੀ ਰੁੱਖਾਂ ਬਾਰੇ ਵੀ ਦੱਸਦੇ ਹਾਂ, ਹੋਰ ਵੀ ਨੌਲੇਜ ਦਿੰਦੇ ਹਾਂ ਵਿੱਚ ਅਸੀਂ, ਅਤੇ ਹੌਲੀ ਹੌਲੀ ਜਿਉਂ ਜਿਉਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੇਗਾ। ਅਤੇ ਆਓ ਤੁਹਾਨੂੰ ਦੱਸਦੇ ਹਾਂ ਅਸੀਂ ਬਾਕੀ ਜਾਣਕਾਰੀ। ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਜਿਵੇਂ ਕਿ ਤੁਸੀਂ ਹੈ ਨਾ ਪਿਛਲੇ ਮੈਂ ਕੱਲ੍ਹ ਪਰਸੋਂ ਵੀ ਵਲੋਗ ਪਾਇਆ ਸੀ ਤੇ ਬਹੁਤ ਪਿਆਰ ਮਿਲਿਆ ਮੈਨੂੰ ਵਲੋਗ ਤੋਂ ਵੀ। ਤੇ ਚਲੋ ਮਤਲਬ ਕਿ ਇੱਕ ਦੋ ਜਾਣਿਆਂ ਨੇ ਕਮੈਂਟ ਕੀਤੇ, ਚਲੋ ਮੈਨੂੰ ਤਾਂ ਇਹ ਵੀ ਬਹੁਤ ਆ, ਲੇਕਿਨ ਪਲੀਜ਼ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ। ਤੇ ਮੈਂ ਲਾਈਵ ਵੀ ਜ਼ਰੂਰ ਹੁੰਦੀ ਹਾਂ ਤੇ ਲਾਈਵ ਵਿੱਚ ਕੋਈ ਨਹੀਂ ਆਉਂਦਾ ਹੈਗਾ, ਪਲੀਜ਼ ਲਾਈਵ ਦੇ ਵਿੱਚ ਵੀ ਜ਼ਰੂਰ ਆਇਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਕੌਣ ਕਿੱਥੋਂ ਬੋਲਦਾ ਵਾ। ਹਾਂਜੀ, ਉੱਪਰ ਸ਼ੇਅਰ ਦੀ ਆਪਸ਼ਨ ਜ਼ਰੂਰ ਆਉਂਦੀ ਆ, ਲੇਕਿਨ ਤੁਸੀਂ ਸਿਰਫ ਮਤਲਬ ਕਮੈਂਟ ਨਹੀਂ ਕਰਦੇ। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਵੀਡੀਓ ਤੁਸੀਂ ਫੁੱਲ ਵਾਚ ਨਹੀਂ ਕਰਦੇ। ਤੁਸੀਂ ਮੈਨੂੰ ਪਹਿਲਾਂ ਕਮੈਂਟ ਆਉਂਦੇ ਹੁੰਦੇ ਸੀ ਕਿ ਦੀਦੀ ਤੁਸੀਂ ਭੈਣੇ ਵੀਡੀਓ 30 ਮਿੰਟ ਦੀ ਪਾਓ, 20 ਮਿੰਟ ਦੀ ਪਾਓ। ਤੁਸੀਂ 6 ਮਿੰਟ ਦੀ ਵੀਡੀਓ ਫੁੱਲ ਨਹੀਂ ਵਾਚ ਕਰਦੇ ਤੇ ਤੁਸੀਂ 30 ਮਿੰਟ ਦੀ ਵੀਡੀਓ ਕਿਵੇਂ ਫੁੱਲ ਵਾਚ ਕਰੋਗੇ? ਸੋ ਪਲੀਜ਼ ਤੁਸੀਂ ਜਿੰਨੀ ਕੁ ਮੈਂ ਵੀਡੀਓ ਬਣਾਉਂਦੀ ਆ, ਸੋ ਤੁਸੀਂ ਵਾਚ ਕਰਿਆ ਕਰੋ ਫੁੱਲ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ। ਜੇ ਤੁਸੀਂ ਨਹੀਂ ਦੇਖਣੀ ਗਾੜੀ ਸ਼ੇਅਰ ਤੇ ਕਰ ਸਕਦੇ ਹੋ, ਸ਼ੇਅਰ ਕਰਨ ਦੇ ਕਿਹੜੇ ਪੈਸੇ ਲੱਗਦੇ ਆ, ਤੁਸੀਂ ਪਲੀਜ਼ ਸ਼ੇਅਰ ਕਰ ਦਿਆ ਕਰੋ।
ਤੇ ਬਾਕੀ ਮੈਨੂੰ ਬਹੁਤ ਮੇਰੀਆਂ ਭੈਣਾਂ, ਮੇਰੇ ਵੀਰ ਕਮੈਂਟ ਵੀ ਕਰਦੇ ਆ ਕਿ ਭੈਣੇ ਵਧੀਆ ਵੀਡੀਓ ਆ, ਨਾਈਸ ਆ। ਮੈਨੂੰ ਬਹੁਤ ਰਿਸਪੈਕਟ ਦਿੰਦੇ ਆ, ਇੱਜ਼ਤ ਦਿੰਦੇ ਆ। Thank you so ਮੱਚ ਉਹਨਾਂ ਦਾ ਜਿਹੜੇ ਮੇਰੇ ਨਾਲ ਜੁੜੇ ਨੇ। ਤੇ ਜਿਹੜੇ ਨਹੀਂ ਜੁੜੇ, ਉਹ ਪਲੀਜ਼ ਸਾਡੇ ਚੈਨਲ 'ਤੇ ਜਾ ਕੇ, ਜਿਨ੍ਹਾਂ ਨੇ ਵਲੋਗ ਨਹੀਂ ਦੇਖੇ, ਉਹ ਵੀ ਦੇਖ ਲਓ। ਬਾਕੀ ਮੈਂ ਸਕਿਨ ਦੇ ਰਿਗਾਰਡਿੰਗ ਵੀ ਵਲੋਗ ਪਾਏ ਹੋਏ ਆ, ਤੁਸੀਂ ਉਹ ਵੀ ਜਾ ਕੇ ਦੇਖ ਲਓ। ਤੇ ਹੇਅਰ ਬਾਰੇ ਵੀ ਮੈਂ ਪਾਏ ਹੋਏ ਆ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਮੈਂ ਘਰ ਦੇ ਰਿਗਾਰਡਿੰਗ ਵਲੋਗ ਪਾਏ ਹੋਏ ਆ, ਤੁਸੀਂ ਉਹ ਵੀ ਸਾਰੇ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਇੱਕ ਲਾਈਕ ਕਮੈਂਟ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹੈ ਨਾ ਕਿ ਕਿਹਦੇ ਰਿਗਾਰਡਿੰਗ ਤੁਹਾਨੂੰ ਵਲੋਗ ਚਾਹੀਦਾ। ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਹੈ ਨਾ ਵਲੋਗ ਜ਼ਰੂਰ ਬਣਾ ਕੇ ਦੇਵਾਂ ਤੇ ਅਪਲੋਡ ਕਰਾਂ। ਤੇ ਗਰਮੀ ਬਹੁਤ ਆ ਤੇ ਸੋ ਸਾਡੇ ਥੋੜ੍ਹੀ ਮਤਲਬ ਇਹ ਇੱਥੇ ਪ੍ਰੋਬਲਮ ਆ ਲਾਈਟ ਲੂਈਟ ਦੀ, ਤੇ ਇਸ ਕਰਕੇ ਮੈਨੂੰ ਥੋੜ੍ਹਾ ਬਾਹਰ ਆ ਕੇ ਵੀਡੀਓ ਬਣਾਉਣੀ ਪਈ। ਤੇ ਬਾਕੀ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ, ਤੇ ਕਿਉਂਕਿ ਮੇਰਾ ਜਿਹੜਾ ਤੁਸੀਂ ਫੁੱਲ ਵੋਚ ਨਹੀਂ ਕਰੋਗੇ ਵੀਡੀਓ ਤੇ ਮੈਂ ਸਕਸੈਸਫੁਲ ਨਹੀਂ ਹੋ ਪਾਉਂਗੀ। ਸੋ ਤੁਸੀਂ ਪਲੀਜ਼ ਫੁੱਲ ਵੋਚ ਕਰੋ, ਕਿਉਂਕਿ ਫੁੱਲ ਵੋਚ ਕਰਨ ਨਾਲ ਹੀ ਇਨਸਾਨ ਕਾਮਯਾਬ ਹੋਊਗਾ। ਤੇ ਤੁਸੀਂ YouTube 'ਤੇ ਚੈਨਲ 'ਤੇ ਸ਼ੇਅਰ, ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਆ ਕਰੋ ਤੇ ਫੁੱਲ ਵੋਚ ਕਰਕੇ ਵੀਡੀਓ ਦੇਖਿਆ ਕਰੋ। ਜਿੰਨੀ ਫੁੱਲ ਵੋਚ ਕਰਕੇ ਵੀਡੀਓ ਦੇਖੋਗੇ, ਤੁਹਾਡਾ ਉਨਾ ਉਨਾ ਹੀ ਧੰਨਵਾਦ ਹੋਏਗਾ। So thank you so much ਸਾਰਿਆਂ ਦਾ, ਮੇਰੇ ਵੀਰ, ਮੇਰੀਆਂ ਭੈਣਾਂ, ਸਾਰਿਆਂ ਦਾ ਜਿਹੜੇ ਮੇਰੇ ਨਾਲ ਟੱਚ 'ਚ ਵਾ। ਤੇ ਮੈਂ ਲਾਈਵ ਵੀ ਜ਼ਰੂਰ ਹੁੰਦੀ ਹਾਂ, ਕਿਸੇ ਟਾਈਮ ਮੈਂ ਸ਼ਾਮ ਨੂੰ ਲਾਈਵ ਆਉਂਦੀ ਹਾਂ, ਕਿਸੇ ਟਾਈਮ ਮੈਂ ਮਤਲਬ ਸਵੇਰੇ 10-11 ਵਜੇ ਤੱਕ ਲਾਈਵ ਆਉਂਦੀ। ਤੇ ਤੁਸੀਂ ਜ਼ਰੂਰ ਲਾਈਵ ਆਇਆ ਕਰੋ ਤੇ ਤੁਸੀਂ ਕਮੈਂਟ ਦੇ ਵਿੱਚ ਉੱਥੇ ਮੈਨੂੰ ਮਤਲਬ ਸਵਾਲ ਜਵਾਬ ਵੀ ਕਰ ਸਕਦੇ ਹੋ, ਮੈਂ ਜ਼ਰੂਰ ਤੁਹਾਡਾ ਰਿਪਲਾਈ ਦਊਂਗੀ। ਬਾਕੀ ਮੇਰੀਆਂ ਭੈਣਾਂ ਬਹੁਤ ਇੱਜ਼ਤ ਦੇ ਰਹੀਆਂ ਨੇ। ਤੇ ਬਾਕੀ ਮੈਂ ਕੱਲ੍ਹ ਪਰਸੋਂ ਵਲੋਗ ਪਾਇਆ ਸੀ ਕਿ ਰੁੱਖ ਵੱਲੋਂ ਕਿ ਰੁੱਖ ਲਗਾਇਆ ਕਰੋ, ਕਿਉਂਕਿ ਰੁੱਖ ਸਾਡੇ ਲਈ ਬਹੁਤ ਜ਼ਰੂਰੀ ਆ। ਅਸੀਂ ਹੈ ਨਾ ਜੇ ਜਿਹੜਾ ਤੇ ਕੋਈ ਨਿਊ ਘਰ ਬਣਾ ਰਿਹਾ ਨਾ, ਤੇ ਉਹ ਪਲੀਜ਼ ਥੋੜ੍ਹੀ ਜਗ੍ਹਾ ਕੱਚੀ ਜ਼ਰੂਰ ਰੱਖੇ, ਇੱਕ ਅੱਧਾ ਰੁੱਖ ਜ਼ਰੂਰ ਲਗਾਓ। ਰੁੱਖ ਨਾਲ ਸਾਨੂੰ ਆਕਸੀਜਨ ਮਿਲਦੀ ਆ। ਤੇ ਹੁਣ ਵੇਖੋ, ਅੱਜ ਕੱਲ੍ਹ ਸਾਹ ਦੀ ਪ੍ਰੋਬਲਮ ਇਸੇ ਕਰਕੇ ਆ ਕਿਉਂਕਿ ਅਸੀਂ ਰੁੱਖ ਲਾਉਣੇ ਬੰਦ ਕਰਤੇ ਆ। ਤੇ ਇਸ ਕਰਕੇ ਅਸੀਂ ਹੈ ਨਾ ਅੰਦਰ ਅੰਦਰ ਰਹਿਣਾ ਪਸੰਦ ਕਰਨ ਲੱਗ ਪਏ ਹਾਂ। ਅਸੀਂ ਰੁੱਖ ਥੱਲੇ ਨਹੀਂ ਬਹਿੰਦੇ ਹੈਗੇ, ਬਸ ਏਸੀਆਂ ਥੱਲੇ ਬਹਿੰਦੇ ਹਾਂ, ਹੈ ਨਾ। ਏਸੀ ਲੱਗੇ ਹੁੰਦੇ ਆ, ਅਸੀਂ ਏਸੀਆਂ ਦੀ ਹਵਾ ਲੈਂਦੇ ਹਾਂ, ਏਸੀ ਥੱਲੇ ਬਹਿੰਦੇ ਹਾਂ ਜਾ ਕੇ, ਹੈ ਨਾ। ਸਾਨੂੰ ਪਸੀਨਾ ਆਉਂਦਾ, ਅਸੀਂ ਉਸੇ ਟਾਈਮ ਏਸੀ ਥੱਲੇ ਬਹਿ ਜਾਂਦੇ ਹਾਂ। ਉਹ ਫਿਰ ਸਾਡੇ ਕੀ ਹੁੰਦਾ ਵਾ, ਸਾਡੇ ਸਰੀਰ ਨੂੰ ਹਮੇਸ਼ਾ ਕਮਜ਼ੋਰ ਕਰਦੇ ਆ, ਸਾਡੇ ਲੱਤਾਂ ਬਾਹਾਂ ਕਮਜ਼ੋਰ ਕਰਦੇ, ਅਸੀਂ ਤੁਰਨ ਦੇ ਕਾਬਿਲ ਵੀ ਨਹੀਂ ਰਹਿੰਦੇ। ਸੋ ਤੁਸੀਂ ਪਲੀਜ਼ ਇੱਕ ਅੱਧਾ ਰੁੱਖ ਜ਼ਰੂਰ ਲਗਾਓ। ਇੱਕ ਰੁੱਖ ਸੌ ਸੁੱਖ, ਤੇ ਜੇ ਤੁਸੀਂ ਇੱਕ ਰੁੱਖ ਵੀ ਲਗਾਓਗੇ ਤਾਂ ਤੁਹਾਨੂੰ 100 ਸੁੱਖ ਮਿਲ ਜਾਣਗੇ।
ਅਤੇ ਜਿਨ੍ਹਾਂ ਦੇ ਘਰ ਏਸੀ ਲੱਗੇ ਆ ਅਤੇ ਇਹ ਚਲੋ ਕਹਿਣਾ ਨਹੀਂ ਚਾਹੀਦਾ, ਪਰ ਫਿਰ ਵੀ ਮੈਂ ਹੈ ਨਾ ਉਹਨਾਂ ਦੀ ਸਰੀਰ ਲਈ, ਉਹਨਾਂ ਦੇ ਮਤਲਬ ਜਿੰਨੇ ਵੀ ਹੈ ਨਾ ਉਹਨਾਂ ਦੀ ਸੇਫਟੀ ਲਈ ਮੈਂ ਕਹਿ ਰਹੀ ਹਾਂ ਕਿ ਤੁਸੀਂ ਰੁੱਖਾਂ ਦੀ ਛਾਵੇਂ ਬਿਹਾ ਕਰੋ, ਕਿਉਂਕਿ ਰੁੱਖਾਂ ਦੀ ਛਾਂ ਬਹੁਤ ਹੀ ਵਧੀਆ ਹੁੰਦੀ ਹੈ। ਅਤੇ ਹੈ ਨਾ ਬਾਕੀ ਮੈਨੂੰ ਇਹ ਕਹਿਣਗੇ ਕਿ ਹੈ ਨਾ ਇਹ ਮਤਲਬ ਕਿ ਏਸੀ ਥੱਲੇ ਬਹਿਣ ਤੋਂ ਹਟਾਉਣ ਡਈ ਹੈ ਜਾਂ ਕਿੱਦਾਂ। ਨਹੀਂ, ਜਿਨ੍ਹਾਂ ਨੇ ਬਹਿਣਾ ਉਹ ਬਹਿ ਸਕਦੇ ਆ, ਲੇਕਿਨ ਮੈਂ ਤਾਂ ਸਿਰਫ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਹੈ ਨਾ ਸਰੀਰ ਖਰਾਬ ਹੋ ਜਾਂਦੇ ਆ ਅਤੇ ਤੁਸੀਂ ਰੁੱਖਾਂ ਦੀ ਛਾਵੇਂ ਬਹੋ ਅਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਰੁੱਖ ਲਗਾਉਣ ਦੀ। ਜੇ ਤੁਹਾਡੇ ਘਰ ਜਗ੍ਹਾ ਥੋੜ੍ਹੀ ਆ, ਤੁਸੀਂ ਇੱਕ ਰੁੱਖ ਜ਼ਰੂਰ ਲਗਾਓ, ਇੱਕ ਰੁੱਖ ਜ਼ਰੂਰ ਲਗਾਓ। ਅਤੇ ਬਾਕੀ ਤੁਸੀਂ ਇੱਕ ਰੁੱਖ ਲਗਾਓਗੇ ਨਾ ਤਾਂ ਉਹਦੇ ਨਾਲ ਵੀ ਬਹੁਤ ਹੀ ਜ਼ਿਆਦਾ ਤੁਹਾਡੇ ਘਰ 'ਚ ਇੱਕ ਮਤਲਬ ਵੱਖਰੀ ਹੀ ਫੀਲਿੰਗ ਆਏਗੀ, ਇੱਕ ਰੁੱਖ ਦੇ ਨਾਲ ਵੱਖਰੀ ਫੀਲਿੰਗ ਜਿਹੀ ਆਏਗੀ। ਸੋ ਤੁਸੀਂ ਜ਼ਰੂਰ ਲਗਾਓ। ਹੁਣ ਅਸੀਂ ਆਪਣੇ ਘਰ ਦੇ ਵਿੱਚ ਅਮਰੂਦ ਦਾ ਰੁੱਖ ਲਗਾਇਆ, ਲੀਚੀ ਦਾ ਲਗਾਇਆ, ਲੰਗਾਠਾਂ ਦਾ ਲਗਾਇਆ, ਮੈਂ ਵੀਡੀਓ ਵਿੱਚ ਵੀ ਦੱਸਿਆ ਹੋਇਆ ਸੀ, ਨਿੰਬੂ ਦਾ ਹੈ ਹੈ ਨਾ, ਅਤੇ ਅੰਗੂਰਾਂ ਦੀ ਵੇਲ ਲਗਾਈ ਹੋਈ ਆ। ਅਸੀਂ ਕਾਫੀ ਲਗਾਏ ਹੋਏ ਆ। ਅਤੇ ਮੈਂ ਪਿਛਲੇ ਤੋਂ ਪਿਛਲੇ ਮਹੀਨੇ ਜਦੋਂ ਬਾਰਿਸ਼ ਹੁੰਦੀ ਸੀ ਨਾ, ਉਸ ਤੋਂ ਪਹਿਲਾਂ ਮੈਂ ਨਾ ਲੀਚੀ ਦੇ ਨਾ ਬੀਜ ਜਿਹੜੇ ਸੀ ਨਾ ਬੀਜ, ਉਹ ਮੈਂ ਬੀਜ ਬੀਜਤੇ ਸੀ ਅਤੇ ਉਹ ਬੀਜ ਹੁਣ ਨਿਕਲੇ ਆ ਨਾ ਅਤੇ ਉਹ ਇੰਨੇ ਇੰਨੇ ਬੂਟੇ ਹੋਏ ਆ ਲੀਚੀਆਂ ਦੇ ਅਤੇ ਬਹੁਤ ਪਿਆਰੇ। ਨਹੀਂ ਤਾਂ ਅੱਜ ਕੱਲ੍ਹ ਲੀਚੀ ਦਾ ਬੂਟਾ ਨਿਕਲਣਾ ਬਹੁਤ ਔਖਾ, ਲੇਕਿਨ ਉਹ ਪਰਮਾਤਮਾ ਦੀ ਦਇਆ ਨਾਲ ਚਲੋ ਬਣ ਗਿਆ ਅਤੇ ਅਸੀਂ ਹੁਣ ਉਹਨੂੰ ਲਾਵਾਂਗੇ ਅਤੇ ਚੰਗੀ ਜਿਹੀ ਜਗ੍ਹਾ ਲੱਭ ਕੇ ਉਹਨੂੰ ਲਾਵਾਂਗੇ। ਅਤੇ ਇੱਕ ਘਰ ਦਾ ਫਲ ਅਤੇ ਇੱਕ ਬਿਨਾਂ ਕੈਮੀਕਲ, ਬਿਨਾਂ ਹੈ ਨਾ ਇੱਕਦਮ ਸੇਫਟੀ ਫਰੈਸ਼ ਫਲ ਤੁਸੀਂ ਆਪਣੇ ਬੱਚਿਆਂ ਨੂੰ ਖਿਲਾ ਸਕਦੇ ਹੋ। ਅਤੇ ਆਪਣੇ ਬੱਚਿਆਂ ਨੂੰ ਖਿਲਾਓ ਫਲ, ਅਤੇ ਜਦੋਂ ਹੈ ਨਾ ਸਕੂਲ ਟਾਈਮ ਜਾਂਦੇ ਆ ਬੱਚੇ ਤਾਂ ਤਾਜ਼ਾ ਤਾਜ਼ਾ ਫਲ ਤੁਸੀਂ ਤੋੜ ਕੇ ਫਰੈਸ਼ ਕਰਕੇ ਉਹਨੂੰ ਹੈ ਨਾ ਵਾਸ਼ ਕਰਕੇ ਤੁਸੀਂ ਆਪਣੇ ਬੱਚੇ ਦੇ ਟਿਫਨ ਦੇ ਵਿੱਚ ਪਾ ਕੇ ਉਹਨੂੰ ਸਕੂਲ ਭੇਜ ਸਕਦੇ ਹੋ। ਅਤੇ ਬਾਕੀ ਹੈ ਨਾ ਹਰ ਚੀਜ਼ ਫਰੈਸ਼ ਮਿਲਦੀ ਹੈ ਨਾ। ਹੁਣ ਬਾਜ਼ਾਰ ਨਾਲੋਂ, ਬਾਜ਼ਾਰ 'ਚ ਜਾਂਦੇ ਹੋ ਤਾਂ ਉੱਥੇ ਤੁਹਾਨੂੰ ਫਰੈਸ਼ ਚੀਜ਼ ਨਹੀਂ ਮਿਲਦੀ ਉਹਨੂੰ, ਕਿਉਂਕਿ ਟਾਈਮ ਹੁੰਦਾ ਲੱਗਾ, ਕਾਫੀ ਟਾਈਮ ਦੀ ਪਈ ਹੁੰਦੀ ਆ ਉੱਥੇ, ਅਤੇ ਉਹੀ ਹੈ ਨਾ ਉਹ ਸੇਲ ਕਰਦੇ ਆ। ਅਤੇ ਅਸੀਂ ਇਹਦੇ ਵਿੱਚ ਅਸੀਂ ਅਮਰੂਦ ਦਾ ਬੂਟਾ ਲਾਇਆ ਵਾ, ਲੰਗਾਠਾਂ ਦਾ ਬੂਟਾ ਲਾਇਆ, ਆੜੂ ਦਾ ਵੀ ਬੂਟਾ ਵਾ। ਸਾਡੇ ਆੜੂ ਏਡੇ ਏਡੇ ਮੋਟੇ ਹੁੰਦੇ ਆ ਅਤੇ ਬਹੁਤ ਹੀ ਵਧੀਆ ਹੈ। ਅਤੇ ਜੇ ਕਿਸੇ ਨੇ ਪੁੱਛਣਾ ਹੋਵੇ ਕਿ ਹੈ ਨਾ ਵੀ ਕਿੱਦਾਂ ਬੀਜਣੇ ਆ ਜਾਂ ਕਿਵੇਂ ਹੈ ਨਾ, ਉਹ ਮੈਨੂੰ ਪੁੱਛ ਸਕਦੇ ਆ, ਮੈਂ ਜ਼ਰੂਰ ਦੱਸਾਂਗੀ ਉਹਨਾਂ ਨੂੰ ਕਮੈਂਟ ਦੇ ਵਿੱਚ, ਅਤੇ ਉਹ ਮੈਨੂੰ ਪੁੱਛ ਸਕਦੇ ਆ, ਕਿਉਂਕਿ ਮੈਂ ਇਹ ਜਿੰਨੇ ਵੀ ਬੀਜ ਮੈਂ ਲਾਏ ਸੀ, ਮੈਂ ਖੁਦ ਆਪਣੇ ਹੱਥੀਂ ਲਾਏ ਹੋਏ ਆ। ਅਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਪੁੱਛ ਲਿਓ, ਮੈਂ ਜ਼ਰੂਰ ਤੁਹਾਨੂੰ ਦੱਸਾਂਗੀ। ਤੇ ਬਾਕੀ ਹੋਰ ਵੀ ਕੋਈ ਗੱਲਬਾਤ ਪੁੱਛਣੀ ਹੋਈ ਤਾਂ ਪੁੱਛ ਸਕਦੇ ਹੋ। ਤੇ ਅਗਾੜੀ ਤੁਹਾਨੂੰ ਕਿਹੜੀ ਵੀਡੀਓ ਚਾਹੀਦੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਉਹਦੇ ਬਾਰੇ ਵੀ ਡਿਸਕਸ ਕਰਕੇ ਤੁਹਾਨੂੰ ਜ਼ਰੂਰ ਅਪਲੋਡ ਕਰਾਂਗੇ। ਬਾਕੀ ਬੇਫਿਕਰ ਹੋ ਜਾਓ ਕਿ ਹੈ ਨਾ, ਕੋਈ ਵੀ ਚੱਕ ਕੇ ਵੀਡੀਓ ਪਾ ਦਿੰਦੀ, ਮੈਂ ਕੋਈ ਚੱਕ ਕੇ ਵੀਡੀਓ ਨਹੀਂ ਪਾਉਂਦੀ ਹੈਗੀ। ਤੇ ਮੈਂ ਪਹਿਲਾਂ ਕੋਈ ਵੀ ਚੀਜ਼ ਦੀ, ਕਿਸੇ ਵੀ ਚੀਜ਼ ਦੀ ਵੀਡੀਓ ਪਾਉਂਦੀ ਹਾਂ, ਪਹਿਲਾਂ ਮੈਂ ਖੁਦ ਇਸਤੇਮਾਲ ਕਰਦੀ ਹਾਂ, ਉਸ ਤੋਂ ਬਾਅਦ ਮੈਂ ਤੁਹਾਨੂੰ ਵੀਡੀਓ ਬਾਰੇ ਦੱਸਦੀ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿਸੇ ਦੇ ਸਰੀਰ ਨੂੰ, ਹੈ ਨਾ, ਕੋਈ ਨੁਕਸਾਨ ਹੋ ਜਾਏ ਜਾਂ ਕਿਸੇ ਦੇ ਹੇਅਰ ਨੂੰ ਨੁਕਸਾਨ ਹੋ ਜਾਏ ਜਾਂ ਕਿਸੇ ਦੇ ਵੀ, ਹੈ ਨਾ, ਬੋਡੀ ਨੂੰ ਕੋਈ ਵੀ ਨੁਕਸਾਨ ਹੋ ਜਾਏ, ਹੈ ਨਾ, ਤੇ ਸਾਈਡ ਇਫੈਕਟ ਹੋ ਜਾਏ। ਇਸ ਕਰਕੇ ਮੈਂ ਕਿਸੇ ਤੋਂ ਵੀਡੀਓ ਨਹੀਂ ਚੱਕ ਕੇ ਪਾਉਂਦੀ, ਪਹਿਲਾਂ ਇਸਤੇਮਾਲ ਕਰਦੀ, ਉਸ ਤੋਂ ਬਾਅਦ ਵੀਡੀਓ ਪਾਉਂਦੀ ਹਾਂ। ਸੋ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ, ਲਾਈਕ ਤੇ ਕਮੈਂਟ ਕਰੋ ਤੇ ਫੁੱਲ ਵਾਚ ਕਰੋ ਵੀਡੀਓ। ਸੋ ਅੱਜ ਦਾ ਵਲੋਗ ਇਹੀ ਹੈ। ਸੋ ਮਿਲਦੇ ਹਾਂ ਅਗਲੇ ਵਲੋਗ ਦੇ ਨਾਲ। Thank you so much, bye bye.